ਜੇ ਤੁਹਾਨੂੰ ਪ੍ਰੋਬਲਮ ਆ ਗਈ, ਫਿਰ ਮੈਨੂੰ ਬਣਾਉਣ ਦਾ ਕੀ ਫਾਇਦਾ? ਮੇਰੇ ਪਰਿਵਾਰ ਹੋ ਤੁਸੀਂ, ਜ਼ੀਰੋ ਪਰਸੈਂਟ ਨਹੀਂ ਪ੍ਰੋਬਲਮ। ਇਹਨੂੰ ਪਹਿਲਾਂ ਤਾਂ ਬਣਾਵਾਂਗੇ, ਇਹਨੂੰ ਨਹੀਂ ਤੋੜਨਾ। ਇਹ ਤੋਂ ਆਪਣਾ ਸਕੂਟਰ ਸਾਰਾ ਕੁਝ ਲੰਘੂਗਾ।
ਬੜੀ ਮਗਰ ਹੋ ਜਰਾ।
ਪਹਿਲਾਂ ਗੱਲ ਸਮਝ ਲੈ, ਉਧਰਲੀ ਬਣੂਗੀ ਆ, ਬਾਅਦ ਚ ਆਪਾਂ ਕਰਾਂਗੇ।
ਸਾਨੂੰ ਇਹੀ ਚਾਹੀਦਾ ਹੈਗਾ।
ਜਿਹੜਾ ਕੋਈ ਤੁਸੀਂ ਕਰਨਾ, ਜੇ ਤੁਹਾਨੂੰ ਦਿੱਕਤ ਆ ਗਈ ਤੇ ਫਿਰ ਮੇਰੇ ਇੱਥੇ ਕੰਮ ਕਰਾਏ ਦਾ ਕੀ ਫਾਇਦਾ? ਪੰਜਾਬੀ ਦੀ ਗੱਲ, ਜਿੰਨੀ ਉੱਚੀ ਤੁਸੀਂ ਕਹੋਗੇ ਉਨੀ ਉੱਚੀ ਬਣਾ ਦਾਂਗੇ।
ਉਹਨੂੰ ਦੱਸ ਦਿਓ ਜੀ ਕਿੱਦਾਂ।
ਮੈਂ ਤਾਂ ਤੁਹਾਡੇ ਇਹਨੂੰ, ਇਹ ਤੁਹਾਡੇ ਕੋਲ ਆ, ਇਹਨੂੰ ਦੱਸ ਦਿਓ ਵੀ ਇੰਨੀ ਉੱਚੀ ਬਣਾ ਦੇ।
ਅੱਜ ਸਾਡੇ ਮਾਨਯੋਗ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਨਿਊ ਮਾਧੋਪੁਰੀ ਦੀ ਜਿਹੜੀ ਪੁਰਾਣੀ ਪੁਲੀ ਸੀ, ਉਸ ਪੁਰਾਣੀ ਪੁਲੀ ਦੇ ਉੱਤੇ ਉਹਦਾ ਉਦਘਾਟਨ ਕਰਨ ਆਏ ਆ, ਕਿਉਂਕਿ ਇਹ ਪੁਰਾਣੀ ਪੁਲੀ ਤੋਂ ਦੋਨਾਂ ਮਹੱਲਿਆਂ ਨੂੰ, ਸਾਰੇ ਮਹੱਲਿਆਂ ਦੇ ਵਿੱਚ ਬਾੜ੍ਹ ਦੀ ਜਦੋਂ ਪਾਣੀ ਓਵਰ ਹੁੰਦਾ ਸੀ, ਉਹਦੀ ਬਹੁਤ ਮਾਰ ਵੱਜਦੀ ਸੀ। ਇੱਕ ਕਰੋੜ ਛਿਆਨਵੇਂ ਲੱਖ ਦੀ ਲਾਗਤ ਦੇ ਨਾਲ ਇਹ ਨਵੀਂ ਪੁਲੀ ਬਣ ਰਹੀ ਹੈ। ਇਹ ਪਹਿਲਾਂ ਇਹ ਪੁਲੀ ਐਜ਼ it is ਇਦਾਂ ਹੀ ਰਹੂਗੀ, ਇਹਦੇ ਨਾਲ ਪੈਰਲਲ ਦੂਜੀ ਪੁਲੀ ਬਣਨੀ ਸਟਾਰਟ ਹੋ ਜਾਊਗੀ। ਬਹੁਤ ਜਲਦ ਇਹਦਾ ਕੰਮ ਸ਼ੁਰੂ ਹੋਊਗਾ। ਸੀਜ਼ਨ ਨੂੰ ਦੇਖਦੇ ਹੋਏ ਫਿਲਹਾਲ ਨਾਲ ਕੰਮ ਸ਼ੁਰੂ ਹੋਊਗਾ, ਇਹਨੂੰ ਪੁਲੀ ਨੂੰ ਬਾਅਦ ਚ ਤੋੜਿਆ ਜਾਊਗਾ ਜਦੋਂ ਪਹਿਲਾਂ ਉਹ ਨਵੀਂ ਬਣ ਜੂਗੀ। ਹੁਣ ਇੱਕ ਸਾਢੇ ਬਾਰਾਂ ਐਚਪੀ ਦਾ ਅਸੀਂ ਨਵਾਂ ਇੱਕ ਨਿਊ ਮਾਧੋਪੁਰੀ ਗਲੀ ਨੰਬਰ ਤਿੰਨ ਚ ਬੋਰ ਸੀ ਜਿਹੜਾ ਬਹਿ ਗਿਆ ਸੀਗਾ, ਉਹਨੂੰ ਆ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਐਮਐਲਏ ਸਾਹਿਬ ਨੇ ਬੜੀ ਜਲਦੀ ਇਨੀਸ਼ੀਏਟਿਵ ਲੈਂਦੇ ਹੋਏ ਇੰਨੀ ਜਲਦੀ ਉਹਨੂੰ ਪਾਸ ਕਰਾਇਆ ਤੇ ਅੱਜ ਉਹਦਾ ਵੀ ਐਮਐਲਏ ਸਾਹਿਬ ਉਦਘਾਟਨ ਕਰਨ ਜਾ ਰਹੇ ਆ।
ਪੁਲ ਦਾ ਉਦਘਾਟਨ ਵੀ
Thank you ਜੀ।
ਕਿੰਨੀ ਕੁ ਲੋੜ ਸੀਗੀ ਇੱਥੇ?
ਬਹੁਤ ਜ਼ਿਆਦਾ ਰਿਕੁਆਇਰਮੈਂਟ ਸੀ, ਬਹੁਤ ਜ਼ਿਆਦਾ ਇੱਥੇ ਟ੍ਰੈਫਿਕ ਸੀਗਾ, ਉਸ ਕਰਕੇ ਇਹ ਪੁਲੀ ਤੋਂ ਪਹਿਲਾਂ ਤਾਂ ਮਾਰ ਵੀ ਬਹੁਤ ਵੱਜਦੀ ਸੀ, ਜੰਗਲੀ ਬੂਟੀ ਆ ਕੇ ਇਸ ਪੁਲੀ 'ਚ ਫਸ ਜਾਂਦੀ ਸੀ ਤੇ ਅੱਜ ਐਮਐਲਏ ਸਾਹਿਬ ਨੇ ਇੰਨਾ ਵਧੀਆ ਉਪਰਾਲਾ ਕੀਤਾ, ਸਾਨੂੰ ਪੂਰੇ ਇਲਾਕਾ ਵਾਸੀਆਂ ਨੂੰ ਐਮਐਲਏ ਸਾਹਿਬ ਤੇ ਬਹੁਤ ਜ਼ਿਆਦਾ ਮਾਣ ਹੈ, ਬਹੁਤ ਜ਼ਿਆਦਾ ਖੁਸ਼ੀ ਹੈ।
ਕੀ ਮੈਸੇਜ ਦੋਗੇ ਲੋਕਾਂ ਨੂੰ ਇਲੈਕਸ਼ਨ ਵੀ?
ਬਾਈ ਇਲੈਕਸ਼ਨ ਆ ਗਈ ਹੈ, ਸਾਰਿਆਂ ਨੂੰ ਇਹ ਕਹੂੰਗਾ, ਆਮ ਆਦਮੀ ਪਾਰਟੀ ਦੇ ਸਾਡੇ ਕੰਮਾਂ ਨੂੰ ਦੇਖਦੇ ਹੋਏ, ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਕੰਮਾਂ ਨੂੰ ਦੇਖਦੇ ਹੋਏ, ਸਾਨੂੰ ਜੋ ਵੀ ਐਮਐਲ ਸਾਡੀ ਪਾਰਟੀ ਜਿਸ ਵੀ ਬੰਦੇ ਨੂੰ ਡਿਊਟੀ ਲਾਊਗੀ ਤਾਂ ਉਸ ਬੰਦੇ ਨੂੰ ਤੁਸੀਂ ਆਪਣਾ ਆਸ਼ੀਰਵਾਦ ਦੇਣਾ ਹੈ, ਆਪਣੀ ਵੋਟਾਂ ਪਾ ਕੇ ਤੁਸੀਂ ਸਾਰਿਆਂ ਨੂੰ ਕਾਮਯਾਬ ਬਣਾਉਣਾ ਹੈ।
ਮਾਧੋਪੁਰੀ ਦੀ ਪੁਲੀ ਜਿਹੜੀ ਪੁਰਾਣੀ ਪੁਲੀ ਬਣੀ ਹੋਈ ਆ, ਉਹ ਇੱਕ ਕਰੋੜ ਛਿਆਨਵੇਂ ਲੱਖ ਦੀ ਲਾਗਤ ਦੇ ਨਾਲ ਇਹ ਬਣਨ ਜਾ ਰਹੀ ਆ। ਇਹ ਲੋਕਾਂ ਦੀ ਬਹੁਤ ਦੇਰ ਦੀ ਡਿਮਾਂਡ ਸੀ। ਚਾਹੇ ਇੱਕ ਕਰੋੜ ਛਿਆਨਵੇਂ ਲੱਖ ਦਾ ਜਿਹੜੀ ਲਾਗਤ ਦੇ ਨਾਲ ਇਹ ਪੁਲੀ ਬਣਨੀ ਆ, ਚਾਹੇ ਪਰਲੀ ਵਾਰਡ ਦਾ ਕੰਮ ਆ, ਚਾਹੇ ਇੱਧਰਲੀ ਵਾਰਡ ਦਾ ਕੰਮ ਆ, ਇਹ ਸਾਰੇ ਸ਼ਹਿਰ ਦਾ ਪਲੇਸ ਇੱਥੋਂ ਜਿੰਨਾ ਸਾਡੇ ਵਪਾਰੀ ਭਾਈ ਨੇ, ਇਹਨਾਂ ਨੂੰ ਇਸ ਗੱਲ ਦੀ ਰਾਹਤ ਮਿਲੂਗੀ ਇਸ ਪੁਲੀ ਦੇ ਬਣਨ ਨਾਲ। ਦੋਨਾਂ ਪਾਸੇ ਦੇ ਹਲਕੇ, ਗੁਰਦੁਆਰਾ ਸਾਡੇ ਇਤਿਹਾਸਕ ਗਊ ਘਾਟ ਸਾਹਿਬ, ਉੱਥੇ ਸੰਗਤ ਨੇ ਜਾਣਾ ਹੁੰਦਾ ਮੱਥਾ ਟੇਕਣ ਲਈ, ਉਧਰਲੇ ਪਾਸੇ ਜਾਮ ਹੁੰਦਾ ਤੇ ਇਹ ਵੀ ਬਣਨ ਨਾਲ ਇੱਕ ਪਾਸੇ ਉਹ ਟ੍ਰੈਫਿਕ ਲੰਘੀ ਜਾਊ, ਇੱਕ ਪਾਸੇ ਉਹ ਸੰਗਤ ਪੈਦਲ ਵੀ ਜਾਈ ਜਾਊਗੀ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ। ਮੈਂ ਅੱਜ ਇੱਥੇ ਗੈਬੀ ਜੀ ਦੇ ਨਾਲ ਸੈਣੀ ਸਾਹਿਬ, ਪੁਰੀ ਸਾਹਿਬ, ਸਾਰੇ ਜਿੰਨੇ ਆਮ ਆਦਮੀ, ਰਾਜੂ ਬੋਰਾ ਜੀ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਔਰ ਮੇਰੇ ਇਲਾਕਾ ਨਿਵਾਸੀ ਹਲਕਾ ਸੈਂਟਰ ਦੇ ਜਿੰਨੇ ਵੀ ਸਾਥੀ ਆ, ਸਾਰਿਆਂ ਵੱਲੋਂ ਮੈਂ ਇਸ ਕੰਮ ਦਾ ਜਿਹੜਾ ਅੱਜ ਇਹ ਉਦਘਾਟਨ ਕੀਤਾ ਪੁਲੀ ਦਾ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਕੰਮ ਤੁਸੀਂ ਕਰਾਉਣਾ, ਮੈਂ ਤਾਂ ਸਿਰਫ ਉਦਘਾਟਨ ਕਰਕੇ ਚੱਲਿਆ। ਕੰਮ ਤੁਸੀਂ ਇਲਾਕੇ ਵਾਲਿਆਂ ਨੇ ਕਰਾਉਣਾ, ਜਿਵੇਂ ਤੁਹਾਡੀ ਤਸੱਲੀ ਨਾਲ, ਸੰਤੁਸ਼ਟੀ ਨਾਲ ਜਿਵੇਂ ਕਹੋਗੇ ਉਦਾਂ ਹੀ ਕੰਮ ਹੋਊਗਾ, ਕਿਉਂਕਿ ਇਹਨਾਂ ਦੀ ਸਹੂਲਤ ਲਈ ਆ। ਉਹ ਕੰਮ ਨੂੰ ਕੀ ਕਰਨਾ ਜੇ ਕਿਸੇ ਦੀ ਸਹੂਲਤ ਗੁੰਮ ਜਵੇ ਤੇ ਉਹ ਕੰਮ ਕੀਤੇ ਦਾ ਕੀ ਫਾਇਦਾ? ਨਾ ਮੈਂ ਉਹ ਪਹਿਲੇ ਵਾਲੀਆਂ ਰਾਜਨੀਤੀਆਂ ਦੇ ਤੌਰ ਤੇ ਉੱਤੇ ਕਰਦਾ, ਨਾ ਮੈਂ ਉਹੋ ਜੀ ਸੋਚ ਰੱਖ ਕੇ ਕਰਦਾ। ਮੇਰੇ ਲਈ ਮੇਰੇ ਹਲਕਾ ਸੈਂਟਰ ਦੇ ਜਿਹੜੇ ਸਾਥੀ ਨੇ, ਉਹ ਮੇਰੇ ਲਈ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਮੈਂ ਆਪਣਾ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੀ ਨੀਅਤ ਨਾਲ ਕੰਮ ਕਰਾਉਣਾ ਵਾ, ਉਹਦੇ ਵਿੱਚ ਕੋਈ ਫਰਕ ਨਹੀਂਗਾ। ਮੈਂ ਸਾਰਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਕੰਮ ਤੁਸੀਂ ਆਪਣੀ ਸੰਤੁਸ਼ਟੀ ਨਾਲ ਕਰਾਇਓ, ਜਿਵੇਂ ਤੁਹਾਨੂੰ ਚੰਗਾ ਲੱਗੂਗਾ ਉੱਦਾਂ। ਸਾਰੇ ਦੁਕਾਨਦਾਰ, ਵਪਾਰੀ ਵੀਰ ਨੇ, ਕਿਸੇ ਨੂੰ ਵੀ ਇੱਕ ਜ਼ੀਰੋ ਪਰਸੈਂਟ ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਦਿੱਤੀ ਜਾਊਗੀ।
ਠੀਕ ਹੈ sir, thank you, thank you.
ਜਿਹੜੇ ਜਿਹੜੇ ਪ੍ਰੋਜੈਕਟ ਹੈ ਵੀ ਇੱਕ ਇੱਕ ਸਭ ਤੋਂ ਵੱਡਾ ਪ੍ਰੋਜੈਕਟ ਕਿੰਨੇ?
ਦੇਖੋ, ਪ੍ਰੋਜੈਕਟ ਆਏ ਆ ਵੀ ਮੈਂ ਪਾਣੀ ਦੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਮੈਂ ਇੱਥੇ ਪਾਣੀ ਦੇ ਦਿਨਾਂ 'ਚ ਚਾਹੇ ਢੋਕਾ ਮਹੱਲਾ ਲਾ ਲਓ, ਚਾਹੇ ਕੁਛ, ਜਦੋਂ ਪਿਛਲੇ ਪਾਸੇ ਉਹ ਬੂਟੀ ਤੁਰ ਕੇ ਆਉਂਦੀ ਆ, ਇਹ ਜਿਹੜੀ ਪੁਲੀ ਆ ਉਹਦੇ ਵਿੱਚ ਉਹ ਬੂਟੀ ਫਸਣ ਨਾਲ ਸਾਰੇ ਪਾਣੀ ਦਾ ਜਿਹੜਾ ਬਹਾਵ ਆ ਉਹਦੇ ਨਾਲ ਘੱਟ ਹੁੰਦਾ ਔਰ ਪ- ਸਾਰੇ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ ਧੁਰ ਤੋਂ ਧੁਰ ਤੱਕ। ਤਾਂ ਹੀ ਇੱਕ ਕਰੋੜ ਛਿਆਨਵੇਂ ਲੱਖ ਰੁਪਏ ਦੀ ਲਾਗਤ ਨਾਲ ਇਹ ਕੰਮ ਸਟਾਰਟ ਕਰਾਉਣ ਲੱਗਿਆ, ਵਧੀਆ ਰਾਹਤ ਨਾਲ, ਔਰ ਲੋਕ ਖੁਸ਼ ਹੋਊਗੇ ਵੀ ਕੋਈ ਵਧੀਆ ਕੰਮ ਹੋਇਆ ਹਲਕੇ। ਹਾਂਜੀ, ਟਾਈਮ ਦੇਖੋ, ਹੁਣ ਹਜੇ ਸੀਜ਼ਨ ਚੱਲ ਰਿਹਾ ਵਾ ਉਹਨਾਂ ਦਾ ਆ ਹੌਜ਼ਰੀ ਵਾਲਿਆਂ ਦਾ। ਮੇਰੇ ਮੈਂ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਬਈ ਮੈਂ ਜਿੱਥੇ ਵੀ ਹਲਕੇ 'ਚ ਕੋਈ ਕੰਮ ਕਰਾਇਆ, ਵੀਹ ਕਰੋੜ ਤੋਂ ਉੱਤੇ ਕੰਮ ਕਰਾ ਚੁੱਕਿਆ। ਮੈਂ ਹਰ ਬੰਦੇ ਦੀ ਸਲਾਹ ਨਾਲ, ਹਰ ਬੰਦੇ ਨੂੰ ਪੁੱਛ ਕੇ ਵੀ ਆਹ ਕੰਮ ਕਰਨ ਲੱਗਿਆ, ਕਿਉਂਕਿ ਜੇ ਕਿਸੇ ਦਾ ਨੁਕਸਾਨ ਹੋਵੇ ਉਸ ਕੰਮ ਕਰਾਏ ਦਾ ਕੀ ਫਾਇਦਾ? ਜੇ ਕਿਸੇ ਦੇ ਮਨ ਨੂੰ ਦੁਖਾ ਕੇ ਕਿਸੇ ਨੂੰ ਆਪਾਂ ਕੰਮ ਕਰੀਏ। ਇਹ ਪਹਿਲੀਆਂ ਰਾਜਨੀਤੀਆਂ ਸੀਗੀਆਂ, ਕਹਿਣਾ ਕੁਛ ਕਰਨਾ ਕੁਛ। ਸਾਡੀ ਨੀਅਤ 'ਚ ਵੀ ਫਰਕ ਨਹੀਂ, ਨੀਤੀ 'ਚ ਵੀ ਫਰਕ ਨਹੀਂ।
ਮਨਪ੍ਰੀਤ ਮੰਨਾ ਵੀ ਅੱਜ ਸ਼ਾਮਲ ਹੋਏ ਨੇ ਕਿਸ
ਅੱਜ ਮ- ਮਨਪ੍ਰੀਤ ਮੰਨਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੋਰ ਕਮੇਟੀ ਦਾ ਮੈਂਬਰ ਸੀਗਾ, ਉਹ ਵੀ ਅੱਜ ਛੱਡ ਕੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਆਪਣੇ ਸਾਥੀਆਂ ਸਮੇਤ ਸਾਬਕਾ ਕੌਂਸਲਰ ਜਿਹੜੇ ਆ ਉਹਨਾਂ ਨੂੰ ਨਾਲ ਲੈ ਕੇ ਸ਼ਾਮਲ ਹੋਇਆ। ਉਹਦੇ 'ਚ ਆਮ ਆਦਮੀ ਪਾਰਟੀ ਦਾ ਤੇ ਹਲਕਾ ਸੈਂਟਰ ਦਾ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਉਹਨਾਂ ਦੇ ਆਉਣ ਨਾਲ ਦੋ ਵਾਰਡਾਂ ਦੇ ਵਿੱਚ ਬਹੁਤ ਵਧੀਆ ਫਰਕ ਪਊਗਾ।